ਲੈ, ਮੈਂ ਤਾਂ ਪਿੱਛੇ ਚੱਲਣਾ ਮਾੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਸਾਡੇ ਹਲਕੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਜੀ ਪੰਜ ਮੈਂਬਰੀ ਕਮੇਟੀ, ਜੋ ਭਰਤੀ ਕਮੇਟੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ, ਉਹਦਾ ਸਮਾਗਮ ਸੀ ਬਾਈ ਮਈ ਨੂੰ ਪਿੰਡ ਮਲਿਆਲ ਵਿਖੇ। ਪਹਿਲਾਂ ਸਮਾਗਮ ਤੋਂ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਬੜੀ ਭੱਦੀ ਕਿਸਮ ਦੀ, ਬੜੀ ਨਿਚਲੇ ਪੱਧਰ ਦੀ ਇੱਕ ਬਿਆਨਬਾਜ਼ੀ ਸ਼ੁਰੂ ਹੋ ਗਈ। ਜਾਤੀ ਹਮਲੇ ਵੀ ਕੀਤੇ ਗਏ, ਪਰ ਅਸੀਂ ਉਹਨਾਂ ਨੂੰ ਦਰਕਿਨਾਰ ਕਰ ਦਿੱਤਾ। ਅਸੀਂ ਕੋਈ ਨੋਟਿਸ ਨਹੀਂ ਲਿਆ ਸੀਗਾ ਵੀ ਇਹ ਜਿੰਨੀ ਕਿ ਇਹਨਾਂ ਦੀ ਬੁੱਧੀ ਹੈ, ਆਪਣੀ ਬੁੱਧੀ ਮੁਤਾਬਕ ਕੰਮ ਕਰਦੇ ਨੇ। ਗੱਲ ਪੰਥ ਦਾ, ਪੰਥ ਦੀ ਸੇਵਾ ਤੇ ਆਪਾਂ ਆਪਣਾ ਕੰਮ ਕਰਦੇ ਰਹੀਏ। ਲੇਕਿਨ ਹੱਦ ਉਸ ਵੇਲੇ ਹੋ ਗਈ ਜਦੋਂ ਉਹਨਾਂ ਲੋਕਾਂ ਨੇ ਸ਼ਹੀਦ ਪਰਿਵਾਰਾਂ ਦੇ ਉੱਪਰ, ਧਾਰਮਿਕ ਸ਼ਖਸੀਅਤਾਂ ਦੇ ਉੱਪਰ, ਸਮਾਜਿਕ ਸ਼ਖਸੀਅਤਾਂ ਉੱਪਰ ਹਮਲੇ ਕਰਨੇ ਸ਼ੁਰੂ ਕਰ ਦਿੱਤੇ, ਤੋਹਮਤਾਂ ਲਾਈਆਂ, ਕੁਫਰ ਤੋਲਿਆ ਉਹਨਾਂ ਲੋਕਾਂ ਨੇ। ਮੈਂ ਬੇਨਤੀ ਕਰਨੀ ਚਾਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਹਰ ਸਿੱਖ ਵਾਸਤੇ ਸਰਵੋੱਚਮ ਹੈ। ਜਿਹੜਾ ਸਿੱਖ ਹੈ ਉਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਪਹਿਲਾਂ, ਬਾਕੀ ਦੁਨਿਆਵੀ ਉਹਦੇ ਗੱਲਾਂ ਬਾਅਦ ਵਿੱਚ ਹੁੰਦੀਆਂ ਨੇ। ਗੱਲ ਸ਼ੁਰੂ ਹੁੰਦੀ ਹੈ ਦੋ ਦਸੰਬਰ ਦੇ ਹੁਕਮਨਾਮੇ ਤੋਂ। ਇੱਥੇ ਬੜਾ ਕੁਫਰ ਤੋਲਿਆ ਗਿਆ। ਇੱਕ ਪਾਸੇ ਗੁਰਮੁਖ ਨੇ ਜਿਹੜੇ ਗੁਰੂ ਨੂੰ ਸਮਰਪਿਤ ਨੇ, ਇੱਕ ਪਾਸੇ ਮਨਮੁਖ ਨੇ ਜਿਹੜੇ ਆਪਣੀ ਮਨ ਦੀ ਸੁਣਦੇ ਨੇ, ਬੰਦਿਆਂ ਨੂੰ ਉਹਦੇ ਮਗਰ ਤੁਰਦੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਸੀ, ਆ ਉਹਦੀ ਕਾਪੀ ਹੈ ਜਿਹਦੇ ਸਪਸ਼ਟ ਲਿਖਿਆ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਇਹ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ। ਤੇ ਨਾਲ ਉਹਨਾਂ ਨੇ ਇਹਦੇ ਵਿੱਚ ਲਿਖ ਫਿਰ ਉਹਨਾਂ ਦਾ ਅੱਗੇ ਹੁਕਮ ਸੀ ਵੀ ਨਵੇਂ ਡੈਲੀਗੇਟ ਬਣਾ ਕੇ ਛੇ ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦਿਆਂ ਦੀ ਚੋਣ ਵਿਧੀ ਮੁਤਾਬਕ ਕਰਕੇ ਆਪਣਾ ਪੰਥ ਦੇ ਹਵਾਲੇ ਲੀਡਰਸ਼ਿਪ ਕਰ ਦਿੱਤੀ ਜਾਵੇ। ਫਿਰ ਉਹ ਕਮੇਟੀ ਮੈਂਬਰਾਂ ਦੇ ਨਾਂ ਨੇ ਤੇ ਕਲੀਅਰ ਹੁਕਮ ਹੈ। ਲੇਕਿਨ ਮੈਨੂੰ ਦੁੱਖ ਹੁੰਦਾ ਹੈ ਕਿ ਜਿਹੜੇ ਲੋਕਾਂ ਨੇ ਇਹਨਾਂ ਉਹ ਪੰਥਕ ਸੰਸਥਾਵਾਂ ਦੀ ਪਹਿਰੇਦਾਰੀ ਕਰਨੀ ਸੀ, ਜਿਹੜੇ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਸੰਗਤ ਜੋੜਨੀ ਸੀ, ਉਹ ਤੋੜਨ ਵਾਲੇ ਪਾਸੇ ਹੋ ਗਏ। ਉਹ ਬਾਰ-ਬਾਰ ਝੂਠ ਬੋਲਦੇ ਨੇ, ਕੁਫਰ ਤੋਲਦੇ ਨੇ। ਤੁਸੀਂ ਨਾ ਮੰਨੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਸ਼੍ਰੀ ਅਕਾਲ ਤਖਤ ਉਹਦਾ ਜਿਹੜਾ ਉਹਨੂੰ ਮੰਨਦਾ ਹੈ, ਉਹ ਸਿੱਖਾਂ ਦਾ ਅਕਾਲ ਤਖਤ ਸਾਹਿਬ। ਜੇ ਨਹੀਂ ਮੰਨਣਾ, ਸਾਨੂੰ ਕੋਈ ਤੁਹਾਡੇ ਤੇ ਇਤਰਾਜ਼ ਨਹੀਂ, ਤੁਹਾਡੀ ਆਪਣੀ ਇੱਛਾ, ਲੇਕਿਨ ਘੱਟੋ ਘੱਟ ਤੁਸੀਂ ਇਹ ਕੁਫਰ ਤੇ ਗੁਨਾਹ ਨਾ ਕਰੋ। ਤੁਸੀਂ ਗੁਰੂ ਕੀ ਸੰਗਤ ਦੇ ਵਿੱਚ ਸਰਾਸਰ ਝੂਠ ਬੋਲਦੇ ਹੋ। ਦੂਸਰੀ ਮੇਰੀ ਬੇਨਤੀ ਹੈ ਸਤਿਕਾਰਯੋਗ ਸਾਧ ਸੰਗਤ ਜੀ, ਜਦੋਂ ਇਹ ਸਮਾਗਮ ਹੋਇਆ, ਕੌਮੀ ਸ਼ਹੀਦ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜਿਹੜੇ ਦਰਬਾਰ ਸਾਹਿਬ ਦੀ ਰੱਖਿਆ ਕਰਦੇ ਹੋਏ ਸ਼ਹਾਦਤ ਦਾ ਜਾਮ ਪੀਤਾ ਸੀ, ਔਰ ਉਹਨਾਂ ਦੀ ਸਪੁੱਤਰੀ ਬੀਬੀ ਸਤਵੰਤ ਕੌਰ ਜੀ, ਜੋ ਉਸ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਮੈਂਬਰ ਥਾਪੇ ਹੋਏ ਨੇ, ਉਹ ਮੱਲੇਵਾਲ ਵਿਖੇ ਆਏ ਸੀ। ਇਹਨਾਂ ਲਾਲਚੀ ਮੌਕਾ ਪ੍ਰਸਤ ਚਾਪਲੂਸ ਲੋਕਾਂ ਨੇ ਇਹ ਕਿਹਾ ਜੀ ਇਹ ਆਰਐਸਐਸ ਦੀ ਨੁਮਾਇੰਦਾ ਕਮੇਟੀ ਪਹੁੰਚੀ ਹੈ। ਉਹ ਸ਼ਹੀਦ ਪਰਿਵਾਰ, ਇਹਨਾਂ ਨੂੰ ਇਹ ਨਹੀਂ ਪਤਾ, ਉਹ ਤੁਸੀਂ ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਤੁਸੀਂ ਨੂੰ ਕੀ ਸ਼ਹਾਦਤ ਉਹਨਾਂ ਪਰਿਵਾਰਾਂ ਦੀ।
ਕਿਸ ਵੱਲੋਂ ਕਿਹਾ ਗਿਆ ਜੀ?
ਇਹ ਇੱਥੋਂ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਨੇ ਪ੍ਰੈਸ ਕਾਨਫਰੰਸ ਕਰੀ ਸੀ ਇੱਥੇ, ਤੁਸੀਂ ਉਹਦੇ ਵਿੱਚ ਹਾਜ਼ਰੀ ਤੁਸੀਂ ਸੁਣ ਕੇ ਆਏ ਹੋ। ਤੇ ਜਦੋਂ ਬਾਰ-ਬਾਰ ਇਹ ਗੱਲ ਕਹਿ ਰਹੇ ਸੀਗੇ, ਉਹ ਭੁੱਲ ਗਏ ਨੇ ਕਿ ਉਹਨਾਂ ਸ਼ਹੀਦਾਂ ਪਰਿਵਾਰਾਂ ਦੀ ਬਦੌਲਤ ਹੀ ਕੌਮ ਚੜ੍ਹਦੀ ਕਲਾ ਦੇ ਵਿੱਚ ਹੈ। ਉਹ ਇਹ ਗੱਲ ਭੁੱਲ ਗਏ ਨੇ ਜਿਹੜੇ ਤੁਸੀਂ ਰਾਜ ਭਾਗ ਦਾ ਆਨੰਦ ਮਾਣਦੇ ਹੋ, ਉਹਨਾਂ ਪਰਿਵਾਰਾਂ ਦੀ ਸ਼ਹਾਦਤ ਦੇ ਸਦਕਾ ਹੀ ਹੈ। ਫਿਰ ਇਹਨੇ ਉੱਥੋਂ ਦੀ ਸਾਡੇ ਇਲਾਕੇ ਦੀ ਵੱਡੀ ਸ਼ਖਸੀਅਤ ਹੈ ਬਾਬਾ ਦਰਸ਼ਨ ਸਿੰਘ ਜੀ ਮੱਲੇਵਾਲ ਸਾਹਿਬ, ਜਿੰਨੀ ਉਹਨਾਂ ਨੇ ਧਾਰਮਿਕ ਖੇਤਰ ਵਿੱਚ ਉਹਨਾਂ ਦੀ ਵੱਡੀ ਸੇਵਾ ਹੈ, ਸੰਥਿਆ ਕਰਾਉਂਦੇ ਨੇ, ਬੱਚਿਆਂ ਦੇ ਬਾਹਰਲੇ ਦੇਸ਼ਾਂ 'ਚ ਵੀ ਉਹ ਆਨਲਾਈਨ ਕਲਾਸਾਂ ਲੈਂਦੇ ਨੇ, ਗੁਰਦੁਆਰਾ ਸਾਹਿਬ ਇੱਥੇ ਵੀ ਆਉਂਦੇ ਨੇ, ਮੱਲੇਵਾਲ ਵੀ ਕਰਾਉਂਦੇ ਨੇ, ਔਰ ਵੱਡੇ ਉਹ ਵਿਦਵਾਨ ਨੇ ਸਿੱਖ ਕੌਮ ਦੇ। ਉਹਦੇ ਉੱਪਰ ਵੀ ਇਹਨਾਂ ਨੇ ਹੋਸ਼ੇ ਦੋਸ਼ ਲਾਏ, ਘਟੀਆ ਸ਼ਬਦਾਵਲੀ ਵਰਤੀ। ਤੀਸਰਾ, ਸਾਡੇ ਇਲਾਕੇ ਦੀਆਂ ਸਮਾਜਿਕ ਰਾਜਨੀਤਿਕ ਜਿਹੜੀਆਂ ਸ਼ਖਸੀਅਤਾਂ ਸੀਗੀਆਂ, ਇਹ ਰਖੜਾ ਪਰਿਵਾਰ ਹੈ, ਜੇ ਸਰ ਰਣਧੀਰ ਸਿੰਘ ਢੀਂਡਸਾ ਭਾਦਸੋਂ ਤੋਂ ਨੇ, ਸਾਡੇ ਰੋੜੀ ਸਾਹਿਬ ਟਰਸਟ ਦੇ ਪ੍ਰਧਾਨ ਨੇ ਉੱਥੇ ਦੇ ਸਤਾਈ ਸਾਲ ਤੋਂ ਤਿੰਨ ਦਹਾਕਿਆਂ ਤੋਂ, ਵਪਾਰ ਮੰਡਲ ਦੇ ਪ੍ਰਧਾਨ ਨੇ ਦੋ ਦਹਾਕਿਆਂ ਤੋਂ ਭਾਦਸੋਂ ਦੇ, ਜਿਹਦੀ ਬੜੀ ਸਾਫ਼ ਸੁਥਰੀ ਛਵੀ ਹੈ, ਉਹਦੇ ਉੱਪਰ ਜਾਤੀ ਹਮਲੇ ਕੀਤੇ। ਪਰ ਅਸੀਂ ਇਹਨਾਂ ਨੂੰ ਇਗਨੋਰ ਕਰਦੇ ਰਹੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇਹ ਗੱਲ ਇਹ ਵੀ ਉੱਠੀ ਸੀ ਇੱਥੇ ਵੀ ਸ਼੍ਰੋਮਣੀ ਕਮੇਟੀ ਮੈਂਬਰ ਉਹ ਵੀ ਸਾਨੂੰ ਪਿੱਠ ਦੇ ਗਿਆ। ਸ਼੍ਰੋਮਣੀ ਕਮੇਟੀ ਮੈਂਬਰ ਦਾ ਫਰਜ਼ ਕੀ ਹੁੰਦਾ ਹੈ? ਗੁਰੂ ਵੱਲ ਮੁੱਖ ਕਰ ਤੇ ਤੁਰਨਾ, ਸੰਗਤ ਨੂੰ ਗੁਰੂ ਨਾਲ ਜੋੜਨਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਸੰਗਤ ਨੂੰ ਜੋੜਨਾ, ਸਾਡੇ ਜੋ ਸਿਧਾਂਤ ਨੇ ਪਰੰਪਰਾ ਉਹਦੇ ਉੱਪਰ ਪਹਿਰਾ ਦੇਣਾ। ਤੇ ਮੈਂ ਬੰਦਿਆਂ ਖਾਤਰ ਗੁਰੂ ਵੱਲ ਪਿੱਠ ਨਹੀਂ ਕਰ ਸਕਦਾ ਹੈਗਾ, ਮੈਂ ਆਪਦੀ ਡਿਊਟੀ ਨਿਭਾਉਣਾ। ਜਾਂ ਮੈਨੂੰ ਇਹ ਸੱਜਣ ਦੱਸਣ ਵੀ ਮੈਂਬਰ ਦੀ ਡਿਊਟੀ ਕੀ ਹੁੰਦੀ ਹੈ ਸ਼੍ਰੋਮਣੀ ਕਮੇਟੀ ਦੇ ਦੀ, ਮੈਨੂੰ ਦੱਸਣ ਇਹ ਕਿ ਮੈਂ ਬੰਦਿਆਂ ਦਾ ਵਫਾਦਾਰ ਹੋ ਕੇ ਮੈਂ ਗੁਰੂ ਵੱਲ ਪਿੱਠ ਕਰਨਾ ਕਦੇ ਨਹੀਂ ਹੋ ਸਕਦਾ ਹੈਗਾ। ਤੁਸੀਂ ਚੇਤਾ ਕਰੋ ਸਮਾਂ, ਇਸੇ ਹਲਕੇ ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਥਾਣਾ ਪਾਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਥਾਣੇ ਦੇ ਇੱਕ ਪਿੰਡ ਪੈਂਦਾ, ਉਹ 'ਚ ਬੇਅਦਬੀ ਹੋਈ ਸੀ। ਇਹਨਾਂ ਲੋਕਾਂ ਨੇ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ। ਅਸੀਂ ਜਦੋਂ ਪਤਾ ਲੱਗਿਆ ਸੰਗਤ ਪਹੁੰਚੀ, ਅਸੀਂ ਪਹੁੰਚੇ ਉੱਥੇ। ਜਦੋਂ ਅਸੀਂ ਪਹੁੰਚੇ, ਜੋ ਸਾਨੂੰ ਧਮਕੀਆਂ ਤੇ ਪ੍ਰੈਸ਼ਰ ਪਿਆ ਸੀ, ਅਸੀਂ ਜਾਣਦੇ ਹਾਂ, ਸਾਡਾ ਗੁਰੂ ਜਾਣਦਾ। ਪਰ ਗੱਲ ਗੁਰੂ ਦੀ ਸੀ। ਸਾਨੂੰ ਉਦੋਂ ਇਹ ਬਾਰ-ਬਾਰ ਚੇਤੇ ਕਰਾਇਆ ਗਿਆ, ਵੇਖਿਓ ਬੋਲੋਗੇ ਹੋਮ ਮਿਨਿਸਟਰ ਨਾਰਾਜ਼ ਹੋ ਜੂ, ਵੇਖਿਓ ਸਰਕਾਰ ਨਾਰਾਜ਼ ਹੋ ਜੂ, ਪਾਰਟੀ ਨਾਰਾਜ਼ ਹੋ ਜੂ। ਉਦੋਂ ਹੀ ਮੇਰਾ ਇੱਕੋ ਜਵਾਬ ਸੀ, ਸਾਡਾ ਪਹਿਲਾਂ ਗੁਰੂ ਪ੍ਰਤੀ ਫਰਜ਼ ਹੈ, ਪਹਿਲਾਂ ਗੁਰੂ ਨਾਲ ਜੁੜਾਂਗੇ, ਬਾਅਦ ਵੇਖਾਂਗੇ ਜੋ ਹੁੰਦਾ ਹੈ। ਔਰ ਉੱਥੇ ਇਹਨਾਂ ਬੰਦਿਆਂ ਨੇ ਜਿਨ੍ਹਾਂ ਦੀ ਡਿਊਟੀ ਬਣਦੀ ਸੀ, ਇਹਨਾਂ ਨੇ ਕੇਸ ਦੱਬਣ ਦੀ ਕੋਸ਼ਿਸ਼ ਕੀਤੀ। ਸੰਗਤ ਇਕੱਠੀ ਹੋਈ, ਪਾਸ਼ਚਾਤਾਪ ਦਾ ਭੋਗ ਪਿਆ। ਇਹਨਾਂ ਚੋਂ ਮੈਨੂੰ ਕੋਈ ਸੱਜਣ ਦੱਸੇ ਵੀ ਕੋਈ ਮੱਥਾ ਟੇਕਣ ਗਿਆ ਸੀ?
ਇਹਨਾਂ ਨੇ ਸੰਗਤ ਵੀ ਰੋਕੀ ਸੀ ਜਾਣ ਤੋਂ, ਪ੍ਰਸ਼ਾਸਨ ਦਾ ਪ੍ਰੈਸ਼ਰ ਵੀ ਪਾਇਆ ਗਿਆ ਸੀ, ਲੇਕਿਨ ਜਿਹੜੀ ਗੁਰੂ ਨੂੰ ਪਿਆਰ ਕਰਨ ਵਾਲੀ ਸੰਗਤ ਸੀ ਉੱਥੇ ਪਹੁੰਚੀ ਸੀ। ਸਤਿਕਾਰਯੋਗ ਸਾਧ ਸੰਗਤ ਜੀ, ਤੀਸਰੀ ਮੇਰੀ ਬੇਨਤੀ, ਉਹ ਦਸਤਾਰਾਂ ਦੀ ਉਂਗਲੀ ਚੁੱਕਦੇ ਆ, ਭਰਮ ਭੁਲੇਖੇ ਚ ਨਾ ਰਹਿਣ। ਦਸਤਾਰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਬਖਸ਼ੀ ਹੈ। ਇਹ ਸਿੱਖਾਂ ਦਾ ਤਾਜ ਹੈ ਦਸਤਾਰ ਇੱਕ ਸਿੱਖ ਦਾ। ਜਿਸ ਤਰ੍ਹਾਂ ਉਹ ਰੰਗ ਉਹ ਕਦੇ ਕਰਦਾ, ਕਦੇ ਚਿੱਟਾ, ਕਦੇ ਨੀਲਾ, ਗੁਰੂ ਦੇ ਰੰਗ ਨੇ ਸਾਡੇ। ਆਪਣਾ ਦਿਮਾਗ ਹੋਸ਼ ਹਵਾਸ ਵਿੱਚ ਰੱਖੇ, ਸੰਗਤ ਪ੍ਰਵਾਨ ਨਹੀਂ ਕਰੂਗੀ ਸਾਡੀ ਦਸਤਾਰ ਤੇ ਕੋਈ ਉਂਗਲ ਚੱਕੇ। ਮਰਿਆਦਾ ਵਿੱਚ ਰਹੋ, ਆਪਣੇ ਮਰਿਆਦਾ ਵਿੱਚ ਰਹੋ। ਫਿਰ ਉਹ ਗੱਲ ਕਹਿੰਦਾ ਜੀ ਗੁਰਦੁਆਰੇ ਵਿੱਚ ਮੀਟਿੰਗ ਕਰਦੇ ਨੇ। ਇਹ ਭੁਲੱਕੜਾਂ ਨੂੰ ਇਹ ਮੈਂ ਯਾਦ ਕਰਾਉਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਪੈਦਾ ਗੁਰਦੁਆਰਿਆਂ ਵਿੱਚੋਂ ਹੋਇਆ। ਜਦੋਂ ਸ਼੍ਰੋਮਣੀ ਅਕਾਲੀ ਹੋਂਦ ਵਿੱਚ ਆਇਆ ਸੀ, ਸਾਡੀ ਡਿਊਟੀ ਬਣਦੀ ਸੀ ਕਿ ਅਸੀਂ ਇਹਨਾਂ ਗੁਰਦੁਆਰਿਆਂ ਦੀ ਰਾਖੀ ਵਾਸਤੇ, ਗੁਰਮਤਿ ਦੇ ਪ੍ਰਚਾਰ ਵਾਸਤੇ ਅਸੀਂ ਉਹਦੇ ਉੱਪਰ ਪਹਿਰਾ ਦਈਏ। ਇਹ ਟਾਸਕ ਫੋਰਸ ਸੀ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ। ਉਹ ਗੁਰਦੁਆਰਿਆਂ ਦੇ ਉੱਪਰ ਵੀ ਸਾਡੀ ਉਂਗਲੀਆਂ ਚੁੱਕਣ ਲੱਗੇ। ਸਾਡੀ ਸ਼ਕਤੀ ਦਾ ਸਾਹਮਣੇ ਗੁਰਦੁਆਰਾ ਸਾਹਿਬਾਨ, ਸਿੱਖ ਇੱਥੋਂ ਸ਼ਕਤੀ ਲੈਂਦਾ ਹੈ ਤੇ ਇਹ ਜਿਹੜਾ ਸਿੱਖ ਇੱਥੇ ਸਨਮੁਖ ਰਹੂਗਾ ਉਹ ਹਰ ਪਾਸੇ ਸੁਖੀ ਰਹੂਗਾ, ਗੁਰੂ ਕੋਲ ਸਨਮੁਖ ਹੋ ਕੇ ਆਪਣੇ ਆਪ ਨੂੰ ਘੱਟੋ ਜ਼ਿੰਦਗੀ ਵਿੱਚ ਸਕੂਨ ਪ੍ਰਾਪਤ ਕਰੂਗਾ। ਤੀਸਰੀ ਮੇਰੀ ਬੇਨਤੀ ਹੈ, ਉਹ ਸਰਟੀਫਿਕੇਟ ਵੰਡਦੇ ਫਿਰਦੇ ਨੇ ਜੀ, ਇਹ ਅਕਾਲੀ ਨਹੀਂ, ਇਹ ਅਕਾਲੀ ਨਹੀਂ। ਮੈਂ ਬੇਨਤੀ ਕਰਨੀ ਚਾਹੁੰਦਾ, ਸੰਗਤ ਆਈ ਹੈ ਸਾਡੀ ਸਾਰੀ, ਉਹਨੂੰ ਜਵਾਬ ਦੇਣ ਲਈ ਗੁਰਦੁਆਰਾ ਕਮੇਟੀਆਂ ਪਹੁੰਚੀਆਂ ਨੇ, ਸਾਡੇ ਹੋਰ ਮੌਜੂਦ ਸੱਜਣ ਪਹੁੰਚੇ ਨੇ, ਅਸੀਂ ਉਹਨੂੰ ਇਹ ਸਵਾਲ ਦਾ ਜਵਾਬ ਦੇਣਗੇ ਤੇ ਅਸੀਂ ਪੁੱਛਾਂਗੇ ਵੀ। ਮੈਂ ਉਹਨੂੰ ਬੇਨਤੀ ਕਰਨੀ ਚਾਹੁੰਦਾ, ਮਰਿਆਦਾ ਵਿੱਚ ਰਹੋ, ਨਾ ਤਾਂ ਸਾਡੇ ਗੁਰਧਾਮਾਂ ਤੇ, ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ, ਨਾ ਤੁਸੀਂ ਕਿਸੇ ਸ਼ਹੀਦ ਪਰਿਵਾਰ ਦੇ ਉੱਪਰ ਉਂਗਲ ਚੱਕ ਸਕਦੇ ਹੋ, ਨਾ ਧਾਰਮਿਕ ਸ਼ਖਸੀਅਤ ਤੇ ਚੱਕ ਸਕਦੇ ਹੋ। ਜੇਕਰ ਚੁੱਕੋਗੇ ਫਿਰ ਕੱਲ ਨੂੰ ਸਾਨੂੰ ਦੋਸ਼ ਨਾ ਦਿਓ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੁੰਦੀ ਹੈ। ਫਿਰ ਪਿੰਡਾਂ ਵਿੱਚ ਵਿਰੋਧ ਹੋਊਗਾ, ਫਿਰ ਕਹਿਣਗੇ ਜੀ ਸਾਡੇ ਨਾਲ ਵੇਖੋ ਸਾਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ ਹੈਗੇ। ਇਹ ਲੋਕ ਰੋਹ ਦਾ ਸਾਹਮਣਾ ਕਰਨਾ ਪੈਣਾ ਉਹਨਾਂ ਨੂੰ। ਔਰ ਮੈਂ ਇੱਕ ਇਹ ਵੀ ਬੇਨਤੀ ਕਰਨੀ ਚਾਹੁੰਦਾ, ਅਕਾਲੀ ਕੌਣ ਹੁੰਦਾ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈਗਾ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਨਮੁਖ ਹੈ, ਜਿਹੜਾ ਗੁਰੂ ਗ੍ਰੰਥ ਗੁਰੂ ਪੰਥ ਨੂੰ ਮੰਨਦਾ ਹੈ, ਉਹ ਜਨਮ ਤੋਂ ਲੈ ਕੇ ਮਰਨ ਤੱਕ ਅਕਾਲੀ ਹੁੰਦਾ। ਇਹਨਾਂ ਲੋਕਾਂ ਦੇ ਜਾਲੀ ਸਰਟੀਫਿਕੇਟ ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ। ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਪਹਿਲਾਂ ਹੈ। ਸੋ ਮੈਂ ਸਤਿਕਾਰ ਸਹਿਤ ਨੂੰ ਬੇਨਤੀ ਕਰਨੀ ਚਾਹੁੰਦਾ, ਆਪਣੇ ਦਾਇਰੇ ਵਿੱਚ ਰਹੋ, ਆਪਣਾ ਕੱਦ ਵੇਖ ਕੇ ਗੱਲ ਕਰਿਆ ਕਰੋ ਔਰ ਘੱਟੋ ਘੱਟ ਤੁਸੀਂ ਜ਼ਮੀਨ ਤੇ ਤੁਰਨਾ ਸ਼ੁਰੂ ਕਰ ਲਓ। ਜਦੋਂ ਤੁਹਾਨੂੰ ਪਤਾ ਲੱਗਿਆ ਵੀ ਸੰਗਤ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਹੈ, ਸੰਗਤ ਪੰਜ ਮੈਂਬਰੀ ਕਮੇਟੀ ਨਾਲ ਹੈ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਤੁਸੀਂ ਆਪ ਤਾਂ ਗੁਰੂ ਤੋਂ ਬੇਮੁਖ ਹੋਏ ਹੋ, ਤੁਸੀਂ ਹੋਰਾਂ ਨੂੰ ਵੀ ਕਰਨਾ ਚਾਹੁੰਦੇ ਹੋ, ਪਰ ਜਿਹੜੀ ਵੱਡੀ ਗਿਣਤੀ ਸੰਗਤ ਪਹੁੰਚੀ ਆ ਤੁਸੀਂ ਵੇਖ ਲਿਓ, ਇਹ ਉਹਨਾਂ ਨੂੰ ਇੱਕ ਸਪਸ਼ਟ ਸੁਨੇਹਾ ਦੇਣ ਆਈ ਹੈ। ਮੱਲੇ ਵੱਲ ਪਹੁੰਚ ਕੇ ਵੀ ਕਿਹਾ ਸੀ ਵੀ ਸਿੱਖ ਅਕਾਲ ਤਖਤ ਨਾਲ ਹੈ, ਗੁਰੂ ਗ੍ਰੰਥ ਨਾਲ ਹੈ। ਜਿਹੜਾ ਸਿੱਖ ਹੈ ਉਹ ਪੰਜ ਮੈਂਬਰੀ ਕਮੇਟੀ ਨੂੰ ਪੂਰਨ ਸਹਿਯੋਗ ਦਊਗਾ। ਜਿਹੜਾ ਸਿੱਖ ਹੈ ਉਹ ਜਿਹੜੀ ਨਵਾਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਕਰਕੇ ਅਕਾਲੀ ਲੀਡਰਸ਼ਿਪ ਹੋਂਦ ਵਿੱਚ ਲਿਆਉਣੀ ਹੈ, ਉਹਨੂੰ ਪੂਰਾ ਸਹਿਯੋਗ ਦਊਗਾ। ਤੁਸੀਂ ਅਕਾਲੀ ਦਲ ਦੇ ਟਰੈਕ ਤੋਂ ਉਤਰ ਗਏ ਹੋ, ਤੁਸੀਂ ਫਰਜ਼ ਭੁੱਲ ਗਏ, ਤੁਸੀਂ ਚਾਪਲੂਸੀ ਵਾਲੇ ਪਾਸੇ ਚੱਲੇ ਹੋ। ਸੋ ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਸੀ ਤੁਹਾਡੇ ਮਾਧਿਅਮ ਰਾਹੀਂ, ਅਸੀਂ ਬੋਲਣਾ ਨਹੀਂ ਸੀ, ਅਸੀਂ ਸਾਡਾ ਨਾ ਸੁਭਾਅ ਹੈ ਜਵਾਬ ਦੇਣ ਦਾ, ਪਰ ਕਈ ਵਾਰ ਕਹਿੰਦੇ ਵੀ ਕੋਈ ਕਮਜ਼ੋਰੀਆਂ ਹੋਣੀਆਂ ਜਿਹੜੇ ਇਹ ਚੁੱਪ ਕਰ ਗਏ। ਤੇ ਜਿਹੜੇ ਮੇਰੇ ਵੀਰ ਮੈਨੂੰ ਮੈਂਬਰ ਦੀ ਕਹਿੰਦੇ ਸੀਗੇ ਜੀ ਪਾਰਟੀ ਨੇ ਟਿਕਟ ਦਿੱਤੀ, ਬਿਲਕੁਲ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਜੇ ਗੁਰੂ ਦੀ ਕਿਰਪਾ ਰਹੀ, ਸੰਗਤ ਦੀ ਬਖਸ਼ਿਸ਼ ਹੋਈ ਤਾਂ ਮੈਂ ਮੈਂਬਰ ਬਣਿਆ। ਤੇ ਮੈਂ ਇਹਦਾ ਕੋਈ ਮਾਲਕ ਨਹੀਂ ਹੈ, ਮੈਂ ਕਸਟੋਡੀਅਨ ਹਾਂ, ਇਹਨੇ ਮੈਨੂੰ ਕੁਝ ਸਮੇਂ ਲਈ ਸੇਵਾ ਬਖਸ਼ੀ ਹੈ ਤੇ ਮੇਰੇ ਫਰਜ਼ ਨੇ ਜੋ ਸੰਗਤ ਚਾਹੁੰਦੀ ਹੈ ਉਹਦੇ ਮੁਤਾਬਕ ਤੁਰਾਂ, ਜੋ ਗੁਰੂ ਪੰਥ ਗੁਰੂ ਗ੍ਰੰਥ ਦਾ ਹੁਕਮ ਹੈ ਉਹਦੇ ਮੁਤਾਬਕ ਚੱਲਾਂ। ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਹਰ ਮੈਂਬਰ ਦਾ ਫਰਜ਼ ਬਣਦਾ, ਸਿੱਖ ਦਾ ਫਰਜ਼ ਬਣਦਾ। ਤੇ ਜਿਹੜੇ ਬੰਦੇ ਭਰਮ ਭੁਲੇਖੇ 'ਚ ਨੇ, ਤੁਹਾਨੂੰ ਤੁਹਾਡੀ ਸੋਚ ਮੁਬਾਰਕ, ਜਿੱਥੇ ਮਰਜ਼ੀ ਜਿਹਦੇ ਮਰਜ਼ੀ ਮਗਰ ਫਿਰੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਘੱਟੋ ਘੱਟ ਤੁਸੀਂ ਗੁਰੂ ਵਾਲੇ ਪਾਸੇ ਸੰਗਤ ਦੇ ਵਿੱਚ ਭੰਬਲ ਭੂਸਾ ਨਾ ਪੈਦਾ ਕਰੋ, ਤੁਹਾਨੂੰ ਲੋਕ ਰੋਹ ਦਾ ਸਾਹਮਣਾ ਕਰਨਾ ਪੈਣਾ। ਦੂਸਰੀ ਮੇਰੀ ਬੇਨਤੀ, ਇੱਕ ਹੋਰ ਇੱਥੇ ਗੱਲ ਚੱਲੀ ਸੀਗੀ, ਉਹ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਨੇ ਆਹ ਕੀਤਾ, ਆਹ ਕੀਤਾ, ਅਸੀਂ ਮੰਨਦੇ ਹਾਂ ਅਕਾਲੀ ਦਲ ਨੇ ਕੀਤਾ, ਜੋ ਅਕਾਲੀ ਦਲ ਨੇ ਕੀਤਾ ਇਸ ਦੂਜੀਆਂ ਸਰਕਾਰਾਂ ਵੀ ਕਰ ਰਹੀਆਂ ਤੇ ਹੁਣ ਵਾਲੀ ਵੀ ਕਰ ਰਹੀ ਹੈ। ਇਹ ਸਰਕਾਰਾਂ ਦਾ ਕੰਮ ਹੁੰਦਾ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵਿਲੱਖਣਤਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਪੰਥ ਪ੍ਰਸਤ ਪਾਰਟੀ ਦੀ ਜਿਹੜੀ ਗੁਰਧਾਮਾਂ ਦੀ ਸੇਵਾ ਸੰਭਾਲ ਵਾਸਤੇ ਬਣੀ ਸੀਗੀ। ਸ਼੍ਰੋਮਣੀ ਅਕਾਲੀ ਦਲ ਜਿਹੜੇ ਗੁਰਸਿੱਖ ਬੰਦੇ ਦੀ ਮਾਨ ਸਨਮਾਨ ਵਿਸ਼ੇਸ਼ ਮਿਲਦਾ ਸੀ, ਜਥੇਦਾਰੀ ਕਲਚਰ ਸੀ। ਜੇ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਮੋਟਰ ਨੂੰ ਬਿਜਲੀ ਫ੍ਰੀ ਦਿੱਤੀ, ਇਹ ਸਰਕਾਰਾਂ ਵੀ ਦਿੰਦੀਆਂ ਨੇ, ਪਰ ਜਦੋਂ ਕਿਸਾਨ ਨਾਲ ਖੜਨ ਦਾ ਮੌਕਾ ਸੀ ਆਪਾਂ ਕਿੱਥੇ ਸੀ, ਇਹ ਵੀ ਤੁਹਾਨੂੰ ਜਵਾਬ ਦੇਣੇ ਪੈਣਗੇ। ਜੇ ਪ੍ਰਾਪਤੀਆਂ ਦੱਸਦੇ ਹੋ, ਉਲਾਂਭੇ ਵੀ ਤੁਹਾਡੀ ਝੋਲੀ ਪੈਣਗੇ, ਤੁਹਾਡੇ ਗੁਨਾਹ ਵੀ ਤੁਹਾਡੀ ਝੋਲੀ ਪੈਣਗੇ। ਜਦੋਂ ਕਿਸਾਨ ਬਾਰਡਰਾਂ ਤੇ ਬੈਠਾ ਸ਼ਹੀਦ ਹੋ ਰਿਹਾ ਸੀ, ਉਦੋਂ ਇਹ ਲੋਕ ਕਿੱਥੇ ਸੀਗੇ? ਉੱਥੇ ਹਿੰਮਤ ਜਾਣ ਦੀ ਹਿੰਮਤ, ਇਹ ਵੀ ਲੋਕ ਜਵਾਬ ਮੰਗਦੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਿੰਘਾਂ ਤੇ ਗੋਲੀ ਚੱਲੀ, ਨਿਹੱਥਿਆਂ ਤੇ ਕੇਸ ਪਏ, ਜੇਲ੍ਹਾਂ ਵਿੱਚ ਬੰਦ ਕੀਤੇ, ਉਹਦੇ ਜਵਾਬ ਵੀ ਤੁਹਾਨੂੰ ਦੇਣੇ ਪੈਣਗੇ। ਇਹ ਜਵਾਬਾਂ ਤੁਸੀਂ ਭੱਜ ਨਹੀਂ ਸਕਦੇ ਹੈਗੇ। ਜਿਸ ਤਰ੍ਹਾਂ ਸਿੰਘ ਸਾਹਿਬਾਨ ਨੂੰ ਸਰਕਾਰੀ ਦਫ਼ਤਰਾਂ 'ਚ ਬੁਲਾ ਕੇ ਤੁਸੀਂ ਧੱਕੇ ਨਾਲ ਧੌਣ ਤੇ ਗੋਡਾ ਰੱਖ ਕੇ ਉਹਨਾਂ ਤੋਂ ਹੁਕਮਨਾਮੇ ਕਰਾਏ, ਉਹਨਾਂ ਦੇ ਅਹੁਦਿਆਂ ਨੂੰ ਸ਼ੱਕੀ ਬਣਾ ਦਿੱਤਾ, ਉਹਨਾਂ ਦਾ ਸਤਿਕਾਰ ਘਟਾਇਆ, ਤਖਤਾਂ ਦੇ ਉੱਪਰ ਤੁਸੀਂ ਚੈਲੰਜ ਕੀਤਾ, ਇਹਦੇ ਜਵਾਬ ਵੀ ਤੁਹਾਨੂੰ ਦੇਣੇ ਪੈਣਗੇ। ਜੇਕਰ ਤੁਸੀਂ ਪ੍ਰਾਪਤੀਆਂ ਗਿਣਦੇ ਹੋ ਤਾਂ ਆਹ ਪ੍ਰਾਪਤੀਆਂ ਤੁਹਾਨੂੰ ਨਾਰੇ ਨਾਲ ਜਵਾਬ ਦੇਣੇ ਪੈਣਗੇ। ਬਹੁਤ ਵੱਡੀ ਲਿਸਟ ਹੈ ਇਹਨਾਂ ਦੇ ਗੁਨਾਹ ਦੀ। ਪਰ ਮੈਂ ਸੰਗਤ ਅੱਗੇ ਬੇਨਤੀ ਕਰਨੀ ਚਾਹੁੰਦਾ, ਸਾਡਾ ਕੰਮ ਨਹੀਂ ਹੈ ਦੋਸ਼ ਲਾਉਣਾ ਕਿਸੇ ਤੇ, ਸਾਡਾ ਕੰਮ ਨਹੀਂ ਕਿਸੇ ਨੂੰ ਉਲਾਂਭੇ ਦੇਣੇ। ਅਸੀਂ ਤਾਂ ਗੁਰੂ ਨੂੰ ਸਮਰਪਿਤ ਹਾਂ, ਜੋ ਗੁਰੂ ਦਾ ਹੁਕਮ ਹੈ ਜੋ ਦਾ ਉਹਦੇ ਉੱਪਰ ਚੱਲਾਂਗੇ। ਪਰ ਮੈਂ ਬੇਨਤੀ ਕਰਨੀ ਚਾਹੁੰਦਾ, ਇਹਨੂੰ ਸਾਡੀ ਕਮਜ਼ੋਰੀ ਨਾ ਸਮਝ ਲਓ, ਜੇ ਅਸੀਂ ਚੁੱਪ ਆਂ, ਸਾਡੀ ਕਮਜ਼ੋਰੀ ਨਾ ਸਮਝ ਲਿਓ। ਆ ਸੰਗਤ ਆਈ ਹੈ, ਫਿਰ ਜਵਾਬ ਦੇਣਗੇ। ਫਿਰ ਤੁਸੀਂ ਜਿਹੜਾ ਜਵਾਬ ਦਊ, ਫਿਰ ਤੁਸੀਂ ਆਪਣੇ ਆਪ ਉਹਦੇ ਜ਼ਿੰਮੇਵਾਰ ਹੋਵੋਗੇ। ਜਿਸ ਤਰ੍ਹਾਂ ਨਾ ਕਿਸੇ ਧਾਰਮਿਕ ਸ਼ਖਸੀਅਤ ਦੀ, ਨਾ ਕਿਸੇ ਸ਼ਹੀਦ ਪਰਿਵਾਰ ਦੀ, ਨਾ ਕਿਸੇ ਰਾਜਸੀ ਜਿਹੜਾ ਸਤਿਕਾਰ ਸ਼ਖਸੀਅਤ ਤੁਹਾਡੀ, ਉਹ ਜਿਵੇਂ ਰਖੜਾ ਪਰਿਵਾਰ ਹੈ ਉਹਦੇ ਉੱਪਰ ਉਂਗਲਾਂ ਚੱਕਦੇ ਨੇ ਇਹ। ਜੇ ਉਹ ਬੋਲ ਪਿਆ ਪਰਿਵਾਰ, ਜਵਾਬ ਨਹੀਂ ਲੱਭਣਾ ਤੁਹਾਨੂੰ ਦੇਣ ਨੂੰ। ਤੁਸੀਂ ਹੁਣ ਤੱਕ ਉੱਥੇ ਹੀ ਬੈਠਦੇ ਰਹੇ ਹੋ। ਜਿੰਨੀ ਵੱਡੀ ਸੇਵਾ ਰਖੜਾ ਪਰਿਵਾਰ ਦੀ ਹੈ, ਕੋਈ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਦੁਨੀਆ ਜਾਣਦੀ ਹੈ। ਤੁਹਾਡਾ ਕਿਰਦਾਰ ਵੀ ਲੋਕ ਜਾਣਦੇ ਆ ਤੇ ਸਾਡਾ ਸੰਗਤ ਵੀ ਕਿਰਦਾਰ ਜਾਣਦੀ ਹੈ। ਗਿਰੇਬਾਨ ਵਿੱਚ ਝਾਤੀ ਮਾਰੋ, ਪਰਿਹਾਰ ਨਿਕਲਣਗੇ ਵਿੱਚ।
ਤੁਸੀਂ ਘੱਟੋ ਘੱਟ ਆਪਣੀ ਔਕਾਤ ਵਿੱਚ ਰਹੋ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਸਤਿਕਾਰ ਸਹਿਤ। ਆਪਾਂ ਇੱਕ ਰਿਸ਼ਤੇ ਹੁੰਦੇ ਨੇ, ਇੱਕ ਸਮਾਜਿਕ ਰਿਸ਼ਤੇ ਹੁੰਦੇ, ਇੱਕ ਰਿਸ਼ਤਿਆਂ ਦੀ ਮਰਿਆਦਾ ਹੁੰਦੀ ਹੈ, ਉਹਦੀ ਉਹ ਇੱਕ ਭਾਸ਼ਾ ਦੀ ਮਰਿਆਦਾ ਹੁੰਦੀ ਹੈ। ਕਿਰਪਾ ਕਰਕੇ ਉਹਦੇ ਦਾਇਰੇ ਵਿੱਚ ਰਹਿ ਕੇ ਕਰੋ। ਸਿਆਸਤ ਨੂੰ ਰਜ ਰਜ ਪ੍ਰਵਾਨ, ਤੁਸੀਂ ਮੰਨੋ ਨਾ ਮੰਨੋ ਤੁਹਾਡੀ ਮਰਜ਼ੀ। ਜਿਹਤੇ ਗੁਰੂ ਦੀ ਕਿਰਪਾ ਹੋਊ ਗੁਰੂ ਦੇ ਸਨਮੁਖ ਹੋ ਜੂ, ਜਿਹਤੇ ਉਹਦੀ ਨਹੀਂ ਹੋਊਗੀ ਉਹ ਮਨਮੁਖ ਹੋ ਜੂ। ਸਾਨੂੰ ਇਹ ਕੋਈ ਅਸੀਂ ਤੁਹਾਨੂੰ ਧੱਕੇ ਨਾਲ ਹੀ ਮਨਾਉਣ ਲੱਗੇ ਹੈਗੇ। ਪਰ ਸਾਡੇ ਗੁਰਧਾਮਾਂ ਤੇ, ਸਾਡੇ ਤਖਤ ਤਖਤ ਸਾਹਿਬਾਨ ਤੇ, ਸਾਡੀਆਂ ਹੁਕਮਨਾਮਿਆਂ ਤੇ, ਗੁਰੂ ਸਾਹਿਬ ਅਕਾਲ ਤਖਤ ਸਾਹਿਬ ਹੋਏ ਆਦੇਸ਼ਾਂ ਤੇ, ਸਾਡੀ ਪੰਜ ਮੈਂਬਰੀ ਕਮੇਟੀ ਆ, ਸਾਡਾ ਧਰਮ ਜਿਹੜੇ ਬੜੀ ਪਵਿੱਤਰ ਹੈ, ਉਹ ਸ਼ਹੀਦ ਪਰਿਵਾਰ ਦੀ ਧੀ ਹੈ ਸਾਡੀ। ਜੇਕਰ ਤੁਸੀਂ ਕੱਲ੍ਹ ਨੂੰ ਬੋਲੋਗੇ ਤਗੜੇ ਹੋ ਕੇ ਜਵਾਬ ਦੇਵਾਂਗੇ। ਸਾਡੀ ਦਸਤਾਰ ਤੇ ਸੋਚ ਸਮਝ ਕੇ ਤੁਸੀਂ ਬੋਲੋ, ਸਿੱਖ ਸਿੱਖਾਂ ਦੀ ਦਸਤਾਰ ਹੈ, ਦਸਮ ਪਾਤਸ਼ਾਹ ਦੀ ਬਖਸ਼ੀ ਹੋਈ ਹੈ, ਸਾਡਾ ਤਾਜ ਹੈ ਸਾਡੇ ਸਿਰ ਦਾ। ਬਿਲਕੁਲ ਅਸੀਂ ਤੁਹਾਨੂੰ ਬਾਰ-ਬਾਰ ਚੇਤਾਵਨੀ ਦਿੰਦੇ ਹਾਂ, ਫਿਰ ਸਵਾਰੀ ਆਪਣੇ ਸਮਾਂ ਦੀ ਆਪ ਜ਼ਿੰਮੇਵਾਰ ਹੋਊਗੀ। ਇਹੀ ਤੁਹਾਡੇ ਮੈਂ ਤੁਹਾਨੂੰ ਕਹਿਣ ਲਈ ਬੁਲਾਇਆ ਸੀਗਾ। ਸਾਡਾ ਸੰਦੇਸ਼ ਉਹਨਾਂ ਪਹੁੰਚਾ ਦਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੜਾ ਸਾਹਿਬ ਨਾਲ ਗੱਲ ਕਰ ਲਓ।
ਕਿਸ ਤਰ੍ਹਾਂ ਦੇਖਦੇ ਹੋ ਜੋ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਵੱਡੀ ਗਿਣਤੀ ਚ ਆਏ। ਸੰਗਤ ਦਾ ਧੰਨਵਾਦ, ਬਹੁਤ ਵੱਡੀ ਗਿਣਤੀ ਸੰਗਤ ਆਈ ਹੈ। ਦੋ ਦਸੰਬਰ ਅਹ, ਆਪਣਾ ਦੋ ਹਜ਼ਾਰ ਚੌਵੀ ਨੂੰ ਜਿਹੜਾ ਹੁਕਮਨਾਮਾ ਹੋਇਆ ਸੀ ਅਕਾਲ ਤਖਤ ਦੇ ਸੀ, ਉਹਦੇ ਵਿੱਚ ਜੋ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਭਾਵੇਂ ਦੋ ਮੈਂਬਰ ਅਸਤੀਫਾ ਦੇ ਕੇ ਬਾਅਦ ਚ ਉਹ ਪੰਜ ਮੈਂਬਰੀ ਕਮੇਟੀ ਵੱਖਰੇ ਵੱਖਰੇ ਹਲਕਿਆਂ ਜਾ ਕੇ, ਜ਼ਿਲ੍ਹਿਆਂ ਜਾ ਕੇ, ਘੱਟੋ ਘੱਟ ਪੰਦਰਾਂ ਜ਼ਿਲ੍ਹਿਆਂ ਅਸੀਂ ਮੀਟਿੰਗ ਕਰ ਲਈਆਂ, ਹਲਕੇ ਬਹੁਤ ਮੀਟਿੰਗ ਕਰ ਲਈਆਂ। ਉਹਦੇ ਸੰਬੰਧ ਚ ਬਾਈ ਤਰੀਕ ਨੂੰ ਪਿੰਡ ਮੱਲੇਵਾਲ ਵਿਖੇ ਉਹ ਪੰਜ ਮੈਂਬਰੀ ਕਮੇਟੀ ਆਈ ਸੀ ਭਰਤੀ ਦੇ ਸੰਬੰਧ ਚ। ਦੁੱਖ ਉਦੋਂ ਹੋਇਆ ਕਿ ਜਦੋਂ ਸਾਡੇ ਕੋਲ ਲੀਡਰ ਇੱਥੋਂ ਲੋਕਲ ਲੀਡਰ ਜਿਹੜੇ ਆਪਣੇ ਆਪ ਨੂੰ ਕੋਈ ਹਲਕਾ ਚ ਕਹਾਉਂਦਾ, ਕੋਈ ਸ਼੍ਰੋਮਣੀ ਮੈਂਬਰ ਕਹਾਉਂਦਾ ਹੈ, ਉਹਨਾਂ ਵੱਲੋਂ ਅਜਿਹੀਆਂ ਤੋਹਮਤਾਂ ਲਾਈਆਂ ਗਈਆਂ ਇਹ ਨਾ ਬਰਦਾਸ਼ਤਯੋਗ ਨੇ, ਕਿਉਂਕਿ ਸੱਚੀ ਗੱਲ ਤਾਂ ਕਰੇ ਕੋਈ, ਝੂਠ ਜ਼ਬਾਨ ਬੋਲ ਕੇ, ਜਿਵੇਂ ਟੌਹੜਾ ਸਾਹਿਬ ਦੱਸਿਆ ਕਿ ਹੁਕਮਨਾਮੇ ਦੀ ਤੁਹਾਨੂੰ ਅਸੀਂ ਫੋਟੋ ਕਾਪੀ ਦਿੱਤੀ ਹੈ, ਉਹਦੇ ਸਪਸ਼ਟ ਲਿਖਿਆ ਹੋਇਆ। ਇਹ ਬਾਰ-ਬਾਰ ਬਾਹਾਂ ਖੜੀਆਂ ਕਰਕੇ ਕਹਿ ਰਿਹਾ ਸੀ ਲਾਲਕਾ ਸਾਹਿਬ ਕਿ ਇਹ ਨਿਗਰਾਨ ਕਮੇਟੀ ਬਣੀ ਸੀ। ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਹੈ ਨਾ ਜਿਹੜਾ ਪੜ੍ਹਦੇ ਹੈ ਨਹੀਂ ਇਹ ਜਾਂ ਦੇਖਦੇ ਹੈ ਨਹੀਂ। ਸਪਸ਼ਟ ਲਿਖਿਆ ਹੋਇਆ ਇਹ ਕਮੇਟੀ ਭਰਤੀ ਕਮੇਟੀ ਹੈ, ਛੇ ਮਹੀਨੇ ਅੰਦਰ ਭਰਤੀ ਕਰਾ ਕੇ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਨੈਤਿਕ ਆਧਾਰ ਗਵਾ ਚੁੱਕੀ ਹੈ, ਇਹ ਹੁਕਮਨਾਮੇ ਵਿੱਚ ਲਿਖਿਆ ਹੋਇਆ। ਨਵੀਂ ਲੀਡਰਸ਼ਿਪ ਦੇ ਕੇ ਛੇ ਮਹੀਨੇ ਅੰਦਰ ਦੁਬਾਰਾ ਚੋਣ ਕਰਾਈ ਜਾਏਗੀ। ਇਹ ਕਮੇਟੀ ਦਾ ਇਹ ਕੰਮ ਹੈ, ਉਹ ਆਪਣਾ ਕੰਮ ਬਾਖੂਬੀ ਨਿਭਾ ਰਹੀ ਹੈ ਔਰ ਕੋਈ ਸਿਫਾਰਸ਼ੀ ਮੈਂਬਰ ਨਹੀਂ ਪਾਇਆ। ਜਥੇਦਾਰ ਸਾਹਿਬ ਨੇ ਆਪਣੇ ਪੰਜ ਸਿੰਘ ਸਾਹਿਬ ਨੇ ਮੈਂਬਰ ਬਣਾਏ।
ਰੱਖੜਾ ਸਾਹਿਬ, ਲਾਲਕਾ ਸਾਹਿਬ ਨੇ ਕਿਹਾ ਵੀ ਇੱਕ ਤਾਂ ਆਰਐਸਐਸ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ, ਸੈਕੰਡਲੀ ਜਿਹੜਾ ਹੈਗਾ ਵੀ ਸੱਤ ਮੈਂਬਰੀ ਕਮੇਟੀ ਬਣੀ ਸੀ, ਪੰਜ ਮੈਂਬਰੀ ਕਮੇਟੀ
ਔਰ ਜੇ ਦੋ ਮੈਂਬਰ ਛੱਡ ਕੇ ਭੱਜ ਗਏ ਤੇ ਪੰਜ ਮੈਂਬਰ ਤਾਂ ਖੜੇ ਨੇ ਨਾ ਜੀ।
ਜੇ
ਜੇ ਪੰਚਾਇਤ ਦੇ ਸੱਤ ਨੌ ਮੈਂਬਰ ਚੁਣੇ ਜਾਂਦੇ ਨੇ, ਦੋ ਨਹੀਂ ਲੈ, ਸੱਤ ਮੈਂਬਰ ਤਾਂ ਖੜਦੇ ਨੇ। ਤੇ ਪੰਜ ਮੈਂਬਰ ਕਮੇਟੀ ਕਰ ਰਹੇ ਨੇ, ਇਹ ਇਕੱਲੇ ਇਸ ਤਰ੍ਹਾਂ ਹੀ ਖੜੇ ਹਨ।
ਜਦੋਂ ਪੰਜ ਦੋ ਮੈਂਬਰ ਅਸਤੀਫਾ ਦੇ ਗਏ ਸੀ, ਪੰਜੇ ਮੈਂਬਰ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਦੇ ਦੁਬਾਰਾ ਮਿਲੇ ਵੀ ਦੋ ਬੰਦੇ ਆਏ ਭੱਜ ਗਏ ਜੀ, ਸਾਡੇ ਲਈ ਕੀ ਹੁਕਮ ਹੈ? ਉਹਨਾਂ ਨੇ ਫੇਰ ਦੁਬਾਰਾ ਆਦੇਸ਼ ਕੀਤਾ ਕਿ ਤੁਸੀਂ ਪੰਜੇ ਭਰਤੀ ਕਰੋ। ਉਹ ਆਦੇਸ਼ ਤੇ ਭਰਤੀ ਹੋ ਰਹੀ ਹੈ, ਸਪਸ਼ਟ ਲਿਖਿਆ ਹੋਇਆ। ਦੂਜੀ ਗੱਲ, ਜਿਸ ਤਰ੍ਹਾਂ ਉਹਨਾਂ ਨੇ ਸ਼ਹੀਦ ਪੁਰਾਣੇ ਦੀ ਗੱਲ ਕੀਤੀ, ਸਾਡੀ ਪੱਗ ਤੇ ਉਹ ਕੀਤਾ, ਬਾਬਾ ਆਪਣੇ ਦਰਸ਼ਨ ਸਿੰਘ ਮੱਲੇਵਾਲ ਦੇ ਬਾਰੇ ਗਲਤ ਬੋਲੇ, ਅਜਿਹੇ ਸ਼ਬਦਾਵਲੀ ਨਹੀਂ ਬੋਲਣੀ ਚਾਹੀਦੀ। ਉਹ ਹੁਣ ਮੈਨੂੰ ਲੱਗਦਾ ਬੁਖਲਾਹਟ ਚ ਆਏ ਹੋਏ ਨੇ, ਹੁਣ ਲੱਭ ਕੁਛ ਰਿਹਾ ਨਹੀਂ। ਔਰ ਜਿਸ ਤਰ੍ਹਾਂ ਬਾਹਾਂ ਲਟਕਾ ਰਹੇ ਸੀ ਉਹ ਬਹੁਤ, ਸਾਡਾ ਸ਼੍ਰੋਮਣੀ ਕਮੇਟੀ ਮੈਂਬਰ ਹੈ, ਉਹਦੀ ਹਰਦੀਪ ਕੌਰ ਦੇ ਘਰੋਂ ਬਲਤੇਜ ਸਿੰਘ ਖੋਖ, ਉਹ ਬੜੀਆਂ ਬਾਹਾਂ ਮਾਰ ਰਿਹਾ ਸੀ, ਕਹਿੰਦਾ ਇਹਨਾਂ ਨੂੰ ਪਤਾ ਹੈ ਨਹੀਂ ਵੀ ਸਿੱਖੀ ਸਿਧਾਂਤ ਕੀ ਹੁੰਦੇ ਨੇ। ਜਿਹੜਾ ਟੌਹੜੇ ਤੇ ਉਹ ਸਤਵਿੰਦਰ ਟੌਹੜੇ ਦਾ ਇਲਜ਼ਾਮ ਲਾ ਰਹੇ ਸੀ ਵੀ ਇੱਕੀ ਸਾਲ 'ਚ ਕੀ ਕੰਮ ਕੀਤਾ, ਉਹ ਦੱਸ ਦੇਵੇ ਕੀ ਕੀਤਾ ਉਹਨੇ। ਉਹ ਨਾਲੇ ਮੈਂਬਰ ਬਣਿਆ ਸੀ, ਉਹਦੀ ਮਿਸਿਜ਼ ਮੈਂਬਰ ਹੈ, ਸਾਡੀ ਭੈਣ ਹੈ, ਸਤਿਕਾਰਯੋਗ ਹੈ। ਇਸ ਕਰਕੇ ਦੂਜੇ ਤੋਂ ਤੁਲਣਾ ਬਹੁਤ ਸੌਖੀ ਹੁੰਦੀ ਹੈ। ਸਾਡੀ ਚੇਤਾਵਨੀ ਹੈ ਇਸ ਗੱਲ ਦੀ ਕਿ ਇਹਨਾਂ ਗੱਲਾਂ ਤੋਂ ਬਾਜ਼ ਆਉਣ, ਨਹੀਂ ਅਸੀਂ ਫਿਰ ਕੋਈ ਹੋਰ ਸਟੈਪ ਉਠਾ ਕੇ ਆਪਣੇ ਅੱਗੇ ਕਾਰਵਾਈ ਕਰਾਂਗੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਧੇ ਸਿੱਧੇ ਰਹੋ ਜੀ।
ਸਭ ਤੋਂ ਪਹਿਲਾਂ ਵੱਡੀ ਗਿਣਤੀ ਚ ਆਈ ਸੰਗਤ ਦਾ ਤੇ ਸਮੁੱਚੀ ਪ੍ਰੈਸ ਦਾ ਧੰਨਵਾਦ ਕਰਦਾ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਲਾਲਕਾ ਸਾਹਿਬ, ਸਪਸ਼ਟ ਸ਼ਬਦਾਂ ਦੇ ਵਿੱਚ ਗੱਲ ਇਹ ਹੈ ਬਈ ਅਸੀਂ ਗੁਰੂ ਤੋਂ ਬੇਮੁਖ ਹੋ ਗਏ, ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਅਸੀਂ ਭਗੌੜੇ ਹੋ ਗਏ। ਤੁਹਾਡੇ ਲੀਡਰ ਵੀ ਭਗੌੜੇ ਹੋ ਗਏ ਤੇ ਤੁਸੀਂ ਵੀ ਭਗੌੜੇ ਹੋ ਗਏ। ਜਿਹੜੀ ਤੁਸੀਂ ਪੱਗ ਤੇ ਉਂਗਲ ਚੱਕੀ ਹੈ, ਹਰ ਇੱਕ ਸਿੱਖ ਉਸ ਦਸਤਾਰ ਦੀ ਤੁਹਾਡੀ ਕੀਤੀ ਹੋਈ ਉਂਗਲ ਤੇ ਮੈਂ ਇੱਕੋ ਜਵਾਬ ਦੇਣੀ ਚਾਹੁੰਦਾ ਵੀ ਤੁਸੀਂ ਕਿਹਾ ਤੁਸੀਂ ਇਸ ਪਾਰਟੀ ਚਲੇ ਗਏ ਤੇ ਹੁਣ ਤੁਸੀਂ ਇਸ ਪਾਰਟੀ 'ਚ ਆ ਗਏ, ਤੁਹਾਡੀ ਪੱਗ ਦਾ ਰੰਗ ਬਦਲ ਗਿਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਲਾਲਕਾ ਸਾਹਿਬ, ਜੇ ਪੱਗ ਦੇ ਕਾਰਨ ਜੇ ਰੰਗ ਨੂੰ ਤੁਸੀਂ ਦੇਖ ਕੇ ਗੱਲ ਕਰੋ, ਆਪਾਂ ਤਾਂ ਰੰਗੇ ਨਹੀਂ ਕੋਈ ਛੱਡਿਆ, ਨਾ ਅਸੀਂ ਕੋਈ ਘਰ ਛੱਡਿਆ ਤੇ ਨਾ ਹੀ ਅਸੀਂ ਕੋਈ ਰੰਗ ਛੱਡਿਆ। ਦੂਸਰੀ ਗੱਲ, ਤੁਸੀਂ ਜਥੇਦਾਰ ਮੱਲੇਵਾਲ ਜੀ ਤੇ ਬਾਬਾ ਦਰਸ਼ਨ ਸਿੰਘ ਮੱਲੇਵਾਲ ਜੀ ਤੇ, ਜੋ ਕਿ ਪੰਥ ਦੀ ਸਤਿਕਾਰਯੋਗ ਸ਼ਖਸੀਅਤ ਆ, ਤੁਸੀਂ ਉਹਨਾਂ ਦੇ ਖਿਲਾਫ ਬੋਲੇ। ਉਹਨਾਂ ਦਾ ਦੇਣ ਸਿੱਖ ਕੌਮ ਨਹੀਂ ਦੇ ਸਕਦੀ। ਜਦੋਂ ਪੁਲਿਸ ਨੇ ਤਸ਼ੱਦਦ ਉਹਨਾਂ ਤੇ ਕੀਤਾ, ਆਪਾਂ ਅਸੀਂ ਵੀ ਖੁਦ, ਮੈਂ ਆਪਣੀ ਗੱਲ ਕਰਾਂ, ਅਸੀਂ ਸਾਰੇ ਉਸ ਕੌਮ ਦਾ ਦੇਣ ਨਹੀਂ ਦੇ ਸਕਦੇ। ਤੀਜੀ ਗੱਲ, ਮੱਲੇਵਾਲ ਬੀਬੀ ਜਿਹੜੇ ਭਾਈ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਹੈ, ਉਹ ਜਦੋਂ ਉਹਨਾਂ ਨੇ ਸਪੀਚ ਕੀਤੀ, ਤੁਸੀਂ ਲਾਈਵ ਕੱਢ ਕੇ ਦੇਖ ਲਿਓ, ਸੰਗਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਜਿਹੜਾ ਸਿੱਖ ਪੰਥ ਲਈ ਦਰਦ ਰੱਖਦਾ ਸਿੱਖ ਹੈ, ਉਹਦੀ ਹੰਝੂ ਆਉਣ ਦਾ ਕਾਰਨ ਇਹ ਹੈ, ਜਦੋਂ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਕੀਤੇ ਹੋਏ ਤਸ਼ੱਦਦ ਸਾਨੂੰ ਝੱਲੇ ਸਾਹਮਣੇ ਆਉਂਦੇ ਨੇ ਤਾਂ ਸਾਡੀਆਂ ਅੱਖਾਂ ਭਰ ਆਉਂਦੀਆਂ ਨੇ। ਤੁਸੀਂ ਉਹਨਾਂ ਦੇ ਖਿਲਾਫ ਉਸ ਮੀਟਿੰਗ ਨੂੰ ਚੈਲੰਜ ਕੀਤਾ। ਮੈਂ ਬੇਨਤੀ ਕਰਦਾ, ਮੈਂ ਖੁਦ ਵੀ ਤੇ ਤੁਸੀਂ ਵੀ, ਅਸੀਂ ਆਪਣੀ ਲਿਮਟ ਦੇਖ ਕੇ ਬੋਲੀਏ। ਦੂਸਰੀ ਗੱਲ, ਜਿਹੜਾ ਤੁਸੀਂ ਕਿਹਾ ਜੀ ਨਿਗਰਾਨ ਕਮੇਟੀ ਬਣੀ ਸੀਗੀ, ਨਿਗਰਾਨ ਕਮੇਟੀ ਜਿਹੜੀ ਹੈਗੀ ਹੈ, ਤੁਸੀਂ ਕਿਤੇ ਵੀ ਸ਼ਬਦ ਚਾਹੇ ਤਾਂ ਸਪੀਚ ਪੰਜ ਸਿੰਘ ਸਾਹਿਬਾਨਾਂ ਦੇ, ਚਾਹੇ ਹੁਕਮਨਾਮਾ ਸਾਹਿਬ ਦੇ ਵਿੱਚ ਤੁਸੀਂ ਨਿਗਰਾਨ ਸ਼ਬਦ ਦਿਖਾ ਦਿਓ, ਨਿਗਰਾਨ ਕਮੇਟੀ ਤਾਂ ਕਿਤੇ ਬਣੀ ਹੋ ਨਹੀਂ।
ਇਹ ਦਾਅਵਾ ਹੁਣ ਸਾਰੇ ਤਰ੍ਹਾਂ ਕਰ ਰਹੀਆਂ ਨੇ ਵੀ ਅਸੀਂ ਪੰਥਕ ਹਾਂ ਸੰਗਤ ਆ ਜਿਹੜੀ ਉਹ ਦੁਬਿਧਾ ਤੇ ਵੀ ਫਿਰ ਪੰਥਕ
ਜੀ। ਪੰਥਕ ਪੰਥਕ ਸੁਣੋ ਜੀ, ਪੰਥ ਦਾ ਸਰਟੀਫਿਕੇਟ ਨਾ ਸਾਨੂੰ ਕਿਸੇ ਨੇ ਕੋਈ ਦੇਣਾ ਹੈ, ਉਹ ਸੰਗਤ ਹੈ ਜੀ। ਸੰਗਤ ਦਾ ਸਰਟੀਫਿਕੇਟ ਸੰਗਤ ਦੇ ਦੂਗੀ। ਤੁਸੀਂ ਕਿੰਨੇ ਕੁ ਪੰਥਕ ਹੋ ਸੰਗਤ ਜਾਣਦੀ ਹੈ, ਅਸੀਂ ਕਿੰਨੇ ਕੁ ਪੰਥਕ ਹੈ ਜਾਂ ਸਾਡੇ ਲੀਡਰ ਕਿੰਨੇ ਕੁ ਪੰਥਕ ਹੈ ਸਾਡੀ ਸੰਗਤ ਜਾਣਦੀ ਹੈ। ਸਾਡੇ ਕਿਰਦਾਰ ਬਾਰੇ ਦੇਖੋ, ਸਰਟੀਫਿਕੇਟ ਇੱਕ ਦੂਜੇ ਨੂੰ ਸਾਨੂੰ ਦੇਣ ਦੀ ਲੋੜ ਨਹੀਂ, ਅਸੀਂ ਹੁਣ ਤੱਕ ਸਾਰੇ ਇਕੱਠੇ ਹੀ ਰਹੇ ਹਾਂ। ਅਸੀਂ ਤਾਂ ਜਦ ਇੱਕ ਦੂਜੇ ਨੂੰ ਸਰਟੀਫਿਕੇਟ ਦਈਏ ਜੇ ਸੰਗਤ ਸਾਨੂੰ ਨਾ ਜਾਣਦੀ ਹੋਵੇ। ਸਾਡੇ ਸਾਰੇ ਕਿਰਦਾਰਾਂ ਬਾਰੇ ਸੰਗਤ ਜਾਣਦੀ ਹੈ। ਦੂਸਰੀ ਗੱਲ, ਇੱਕ ਸਾਡੀ ਰਵਾਇਤੀ ਪਾਰਟੀਆਂ ਦੀ ਇੱਕ ਨਾ ਹਲਕੇ ਦੇ ਵਿੱਚ, ਨਾਭਾ ਹਲਕੇ ਦੀ ਇੱਕ ਵਿਰਾਸਤੀ ਹੋ ਗਈ ਵੀ ਸਾਡੇ ਇੱਕ ਸੌ ਬਿਆਲੀ ਪਿੰਡਾਂ ਦੇ ਦੋ ਸ਼ਹਿਰ ਨੇ। ਸਾਡੀ ਰਵਾਇਤੀ ਪਾਰਟੀਆਂ ਨੇ ਇੱਕ ਸੌ ਬਿਆਲੀ ਪਿੰਡਾਂ ਦੇ ਵਿੱਚੋਂ ਤੇ ਦੋ ਸ਼ਹਿਰਾਂ ਦੇ ਵਿੱਚੋਂ ਇੱਕ ਵੀ ਲੀਡਰ ਇਹੋ ਜਿਹਾ, ਇੱਕ ਵੀ ਨੌਜਵਾਨ ਪੜ੍ਹਿਆ ਲਿਖਿਆ ਜਾਂ ਕੋਈ ਵੀ ਉਹ ਇਹੋ ਜਿਹਾ ਬੰਦਾ ਨਹੀਂ ਲੱਭਦਾ ਜਿਹਨੂੰ ਇਹ ਆਪਣਾ ਨੁਮਾਇੰਦਾ ਚੁਣ ਲੈਣ। ਸਾਡੀਆਂ ਰਵਾਇਤੀ ਪਾਰਟੀਆਂ ਦੀ ਹਲਕਾ ਨਾਭਾ ਵਾਸਤੇ ਇੱਕ ਹੋ ਗਈ ਬਈ ਇਹ ਚੱਕ ਕੇ ਬਾਹਰੋਂ ਲਾ ਕੇ ਲੈਂਡ ਕਰਾ ਦਿੰਦੇ ਨੇ ਜਿੰਨੇ ਵੀ ਇਹ ਰਵਾਇਤੀ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ। ਇਹ ਮੈਂ ਤੁਹਾਨੂੰ ਕਹਿਣੀ ਚਾਹੁੰਦਾ। ਦੂਸਰੀ ਗੱਲ, ਆਪਣੀ ਮੈਂ ਅਖੀਰ 'ਚ ਬੇਨਤੀ ਇਹ ਕਰਦਾ, ਅਸੀਂ ਕੋਈ ਉਂਗਲ ਚੱਕਣੀ ਹੈ, ਸਿਆਸਤ ਕਰਨੀ ਹੈ, ਤੁਸੀਂ ਪੰਥ ਦੀ ਸਿਆਸਤ ਕਰੋ ਨਾ ਕਰੋ, ਤੁਸੀਂ ਹੁਕਮਨਾਮੇ ਨੂੰ ਮੰਨੋ ਨਾ ਮੰਨੋ, ਤੁਸੀਂ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਗੇ, ਤੁਹਾਡਾ ਨਿੱਜੀ ਹੈ। ਬੇਨਤੀ ਹੈ ਵੀ ਤੁਸੀਂ ਉਂਗਲ ਚੱਕਣੀ ਹੈ ਸੌ ਵਾਰ ਸੋਚੋ, ਸੌ ਵਾਰ ਸੋਚ ਕੇ ਪਹਿਲਾਂ ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੀਏ। ਇੱਕ ਅਖੀਰ 'ਚ ਮੈਂ ਬੇਨਤੀ ਕਰਦਾ, ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ਿਆਂ ਦੇ ਹੁੰਦੇ ਨੇ ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ। ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।